ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਹਰ ਸਾਧੂ ਸੰਤ ਆਏ ਆ, ਦੇਣੇ ਉਹ ਪੈਸੇ ਮਤਲਬ ਕਿ ਮੰਗਦੇ ਆ ਕਿ ਨਹੀਂ? ਕਿਉਂਕਿ ਅੱਜ ਕੱਲ੍ਹ ਕੋਈ ਵੀ ਹੈਗਾ ਪੈਸੇ ਤਾਂ ਮੰਗਦੇ ਹੀ ਹਨਾ, ਤੇ ਦੇਣੇ ਆ ਇਹਨਾਂ ਨੂੰ। ਦੇਖਿਆ ਬਈ ਸੰਗਤ ਜੀ, ਇਹ ਹੁੰਦੇ ਆ ਸਾਧੂ ਸੰਤ ਸਹੀ, ਜੋ ਕਿ ਮਤਲਬ ਕਿ ਪੈਸੇ ਦੇ ਨਾਲ ਮੋਹ ਨਹੀਂ, ਪਿਆਰ ਪਰਮਾਤਮਾ ਦੇ ਨਾਲ ਹੁੰਦਾ ਗਾ ਅਤੇ ਐਵੇਂ ਦਾ ਹੀ ਹੋਣਾ ਚਾਹੀਦਾ ਗਾ, ਕਿਉਂਕਿ ਅੱਜ ਕੱਲ੍ਹ ਸਿਰਫ ਕਹਿ ਦਿੰਦੇ ਆ ਵੀ ਸਾਨੂੰ ਕੋਈ ਰਸਤ ਬਸਤ ਨਹੀਂ ਚਾਹੀਦੀ ਗੀ, ਸਿਰਫ ਪੈਸਾ ਚਾਹੀਦਾ ਗਾ। ਇਸੇ ਕਰਕੇ ਸਾਧੂ ਸੰਤਾਂ ਦੀ ਇਹੀ ਪਰਖ ਹੁੰਦੀ ਹੈ ਅਤੇ ਵਾਹਿਗੁਰੂ ਇਹਨਾਂ ਸਾਧੂਆਂ ਸੰਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ।